ਅਰੁਣਾਚਲ ਵਿਧਾਨ ਸਭਾ ਦੇ ਵਿੱਚ ਕਾਂਗਰਸ ਦਾ floor test ਨਹੀਂ ਹੋਵੇਗਾ। ਕਾਂਗਰਸ ਨੇ ਸਰਕਾਰ ਬਚਾਉਣ ਲਈ ਨਵੇਂ ਫਾਰਮੂਲੇ ਦੇ ਤਹਿਤ ਨਵਾਮ ਤੁਕੀ ਦੀ ਥਾਂ ਪੇਮਾ ਖਾਂਡੂ ਨੂੰ ਮੁੱਖ ਮੰਤਰੀ ਬਣਾਉਣ ਦਾ ਫੈਸਲਾ ਕੀਤਾ ਹੈ। ਨਵੇਂ ਮੁੱਖ ਮੰਤਰੀ ਐਤਵਾਰ ਜਾਂ ਫਿਰ ਸੋਮਵਾਰ ਨੂੰ ਅਹੁਦੇ ਦੀ ਸਹੁੰ ਚੁੱਕ ਸਕਦੇ ਨੇ। ਪੇਮਾ ਖਾਂਡੂ ਨੇ ਰਾਜਪਾਲ ਨੂੰ ਬਹੁਮਤ ਪ੍ਰੀਖਣ ਨਾ ਕਰਵਾਉਣ ਦੀ ਮੰਗ ਵੀ ਕੀਤੀ ਸੀ। ਕਾਂਗਰਸ ਨੇ 60 ਸੀਟਾਂ ਵਾਲੀ ਅਰੁਣਾਚਲ ਵਿਧਾਨ ਸਭਾ ਵਿੱਚ 44 ਵਿਧਾਇਕਾਂ ਦੇ ਸਮਰਥਨ ਦਾ ਦਾਅਵਾ ਕੀਤਾ ਹੈ। ਨਵਾਮ ਤੁਕੀ ਦੇ ਵੱਲੋਂ ਬਹੁਮਤ ਸਾਬਤ ਕਰਨ ਲਈ 10 ਦਿਨਾਂ ਦਾ ਸਮਾਂ ਮੰਗਿਆ ਗਿਆ ਸੀ, ਪਰ ਰਾਜਪਾਲ ਨੇ ਇਸ ਦੇ ਲਈ ਅੱਜ ਯਾਨੀ ਕਿ 16 ਜੁਲਾਈ ਦਾ ਸਮਾਂ ਦਿੱਤਾ ਸੀ। ਨਵਾਮ ਤੁਕੀ ਦਾ ਦਾਅਵਾ ਹੈ ਕਿ ਸੁਪਰੀਮ ਕੋਰਟ ਦੇ ਵੱਲੋਂ 15 ਦਸੰਬਰ ਵਾਲੀ ਸਥਿਤੀ ਬਹਾਲ ਕਰਨ ਦੇ ਕਾਰਨ ਕਾਂਗਰਸ ਛੱਡਣ ਵਾਲੇ ਵਿਧਾਇਕ ਫਿਰ ਕਾਂਗਰਸ ਵਿਧਾਇਕ ਦਲ ਦਾ ਹਿੱਸਾ ਬਣ ਗਏ ਨੇ। ਤੁਹਾਨੂੰ ਦੱਸ ਦਈਏ ਕਿ 15 ਦਸੰਬਰ 2015 ਤੱਕ ਕਾਂਗਰਸ ਦੇ 42 ਵਿਧਾਇਕ ਸਨ, ਪਰ ਬੀਜੇਪੀ ਦਾ ਕਹਿਣਾ ਹੈ ਕਿ ਅਰੁਣਾਚਲ ਵਿੱਚ ਹੁਣ ਕੋਈ ਵੀ ਵਿਧਾਇਕ ਦਲ ਨਹੀਂ ਬਚਿਆ ਹੈ। ਅਰੁਣਾਚਲ ਦੇ ਵਿੱਚ ਇਸ ਵੇਲੇ ਪੀਪਲਜ਼ ਪਾਰਟੀ ਆਫ ਅਰੁਣਾਚਲ ਦੇ ਕੋਲ 30, ਕਾਂਗਰਸ ਦੇ ਕੋਲ 15 ਤੇ ਬੀਜੇਪੀ ਦੇ ਕੋਲ 11 ਵਿਧਾਇਕ ਨੇ, ਜਦਕਿ 2 ਆਜ਼ਾਦ ਅਤੇ 2 ਸੀਟਾਂ ਖਾਲੀ ਨੇ।